ਆ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ, ਇਹ ਦੋਵੇਂ ਬਠਿੰਡਾ ਜੇਲ੍ਹ 'ਚ ਸੀ।
ਹਾਂ। ਹਾਂ।
ਤਿੰਨ ਮਹੀਨਿਆਂ 'ਚ ਇਹਨਾਂ ਦੀ ਨਾਸਾਂ ਬੰਦ ਹੋ ਗਈਆਂ ਤੇ ਦਿੱਲੀ ਤੇ ਆਪਣੇ ਕੇਸ ਪਵਾ ਕੇ ਤੇ ਨਿਕਲ ਗਏ ਇੱਥੋਂ।
ਕਿਵੇਂ ਕਰੀਆਂ ਫਿਰ ਤੁਸੀਂ? ਕਿਵੇਂ ਕੀਤੀਆਂ ਤੁਸੀਂ ਨਾਸਾਂ ਬੰਦ ਜਿਹੜੀਆਂ?
ਉਹੀ ਜੈਮਰ ਅੰਦਰ ਲੱਗੇ ਸੀ, ਅੰਦਰ ਉਹ ਲਾ ਦਿੱਤੇ।
ਹਾਂ।
ਮੇਰੇ ਹਾਈ ਕੋਰਟ 'ਚ ਮੇਰੇ ਅਗੇਂਸਟ ਗਏ ਨੇ ਕਿ ਮਿਨਿਸਟਰ ਸਾਡੀ ਜਿਹੜੀ ਹੈ ਕਿ ਜਿਹੜੇ ਹੈਗੇ ਨੇ ਹਿਊਮਨ ਰਾਈਟਸ ਜਿਹੜੀ ਵਾਇਲੇਸ਼ਨ ਕਰ ਰਿਹਾ।
ਅੱਛਾ। ਹੂੰ।
ਹਾਈ ਕੋਰਟ ਦੇ ਆਰਡਰ ਹੈ ਕਿ ਇਹਨਾਂ ਨੂੰ ਛੱਡੋ, ਇਹਨਾਂ ਨੂੰ ਇਹਨਾਂ ਨੂੰ ਘੁੰਮਣ ਵੀ ਦਿਓ, ਇਹਨਾਂ ਨੂੰ ਫਿਰਨ ਵੀ ਦਿਓ, ਇਹਨਾਂ ਨੂੰ ਉੱਥੇ ਜਿਹੜਾ ਇਹਨਾਂ ਦਾ ਟਾਈਮ ਬੈਰਕ ਤੋਂ ਬਾਹਰ ਕੱਢਣੇ, ਬਾਹਰ ਬੈਠਣੇ ਚਾਹੀਦੇ ਆ।
ਹੂੰ। ਹੂੰ। ਹੂੰ।
ਸ਼ਾਇਦ ਸਾਰਾ ਮੰਤਰੀ ਦਾ ਕਸੂਰ ਨਹੀਂ, ਇਹ ਸਾਰਾ ਸਿਸਟਮ ਨੂੰ ਕਰਨਾ ਪਏਗਾ।
ਹਾਂ।
ਜਿਹੜਾ ਬੰਦਾ ਐਕਸਟੋਰਸ਼ਨ ਮੰਗ ਰਿਹਾ, ਉਹਦੇ ਉਹਦੇ ਹਿਊਮਨ ਰਾਈਟਸ, ਜਦੋਂ ਉਹ ਕਿਸੇ ਨੂੰ ਗੋਲੀ ਮਾਰਦਾ ਤੇ ਜਿਹਨੂੰ ਗੋਲੀ ਵੱਜੀ ਆ ਉਹਦੇ ਉਹਦੇ ਹਿਊਮਨ ਰਾਈਟਸ ਜਿਹੜੇ ਵਾਇਲੇਟ ਨਹੀਂ ਹੋਏ?
ਹੂੰ। ਹਾਂ। ਹਾਂ।
ਤੇ ਜੇ ਜੇ ਗੁੰਡੇ ਨੂੰ ਆਪਾਂ ਗੁੰਡਾ ਸਮਝ ਕੇ ਚੱਲਾਂਗੇ ਫਿਰ ਕੰਟਰੋਲ ਹੋਏਗਾ।
ਨਹੀਂ ਫਿਰ। ਹੂੰ। ਹੂੰ।
ਆਪਾਂ ਉਹਨੂੰ ਗਲੋਰੀਫਾਈ ਕਰਦੇ ਹਾਂ। ਕਿੱਦਾਂ ਯਾਰ ਦੋਨਾਂ ਨੂੰ ਗੱਡੀਆਂ 'ਚ ਘੁਮਾਉਂਦੇ ਰਹੇ ਨੇ ਮੂਸੇ ਵਾਲੇ ਦੇ ਕੇਸ 'ਚ, ਤੇ ਅਖੀਰ 'ਚ ਹੁਣ ਪੜ੍ਹੋ ਹਾਂ ਉਹਦੀ ਜਿਹੜੀ ਰਿਪੋਰਟ ਸਬਮਿਟ ਕੀਤੀ ਆ, ਜੱਗੂ ਭਗਵਾਨਪੁਰੀਆ ਤਾਂ ਬਿਲਕੁਲ ਹੀ ਕੱਢ ਦਿੱਤਾ ਵਿੱਚੋਂ ਬਾਹਰ।
ਹੂੰ। ਹੂੰ। ਹੂੰ।
ਉਹ ਬਾਪ ਤੇ ਕੀ ਬੀਤਦੀ ਹੋਏਗੀ? ਬਿਸ਼ਨੋਈ ਵੀ ਨਿਕਲੇਗਾ। ਤੇ ਤੁਸੀਂ ਅੰਦਰ ਬੈਠੇ ਹੋ, ਤੁਸੀਂ ਅੰਦਰੋਂ ਕਹਿੰਦੇ ਮੈਂ ਮਾਰਿਆ, ਕੋਰਟਾਂ ਕਹਿ ਦਿੰਦੀਆਂ ਜੀ ਇਹ ਤੇ ਜੇਲ੍ਹ 'ਚ ਬੈਠਾ।
ਤੁਹਾਨੂੰ ਕੀ ਲੱਗਦਾ ਵੀ ਤੁਸੀਂ ਕਹਿ ਰਹੇ ਹੋ ਵੀ ਇਹ ਜੱਗੂ ਤੇ ਬਿਸ਼ਨੋਈ ਇਹ ਨਿਕਲ ਜਾਣਗੇ ਇਸ ਕੇਸ ਦੇ ਵਿੱਚੋਂ ਬਾਹਰ?
ਤੇ ਬਾਅਦ 'ਚ ਜਦੋਂ ਉਹਦੀ ਰਿਪੋਰਟ ਪੜ੍ਹ ਲਓ, ਮੈਂ ਤੇ ਰਿਪੋਰਟ ਪੜ੍ਹ ਕੇ ਹੀ ਹੈਰਾਨ ਰਹਿ ਗਿਆ ਜਿਹੜਾ ਚਲਾਨ ਪੇਸ਼ ਕੀਤਾ।
ਹੂੰ। ਹੂੰ। ਜੀ।
ਮੈਂ ਰਟੌਲ ਸਾਹਿਬ, ਮੈਂ ਤੁਹਾਨੂੰ ਸੱਚਾਈ ਦੱਸ ਰਿਹਾ। ਮੈਂ ਸੁਪਰਡੈਂਟ ਤਿਹਾੜ ਸੁਪਰਡੈਂਟ ਜੇਲ੍ਹ ਨੂੰ ਜਿਹੜਾ ਉੱਥੇ ਡੀਜੀਪੀ ਆ, ਮੇਰਾ ਮੈਸੇਜ ਆ ਜੇ ਵੀ ਮੇਰੇ ਉੱਤੇ, ਮੈਂ ਇਹਨੂੰ ਕੀਤਾ ਉਸ ਵੇਲੇ ਦੇ ਡੀਜੀਪੀ ਨੂੰ ਪੰਜਾਬ ਦੇ ਨੂੰ ਕਿ ਉਹਨੂੰ ਕਹਿ ਕੇ ਇਹਦੇ ਕੋਲੋਂ ਮੋਬਾਈਲ ਹੀ ਜਾ ਕੇ ਲੈ ਲਓ।
ਹੂੰ।
ਤੁਸੀਂ ਮੇਰੇ ਇਲਾਕੇ 'ਚ ਪੁੱਛ ਲਿਓ ਕਿ ਭਗਵਾਨਪੁਰੀਆ ਨੇ ਕਿੱਦਾਂ ਚੌਵੀ ਘੰਟੇ ਉਹਦਾ ਮੋਬਾਈਲ ਚੱਲਿਆ, ਸੌਂਦਾ ਹੀ ਨਹੀਂ ਜਿੰਨੀ ਦੇਰ ਮੇਰੀ ਇਲੈਕਸ਼ਨ ਰਹੀ ਕਿ ਅਕਾਲੀ ਦਲ ਨੂੰ ਵੋਟਾਂ ਪਾਓ।
ਹੂੰ। ਅੱਛਾ। ਅੱਛਾ, ਜੇਲ੍ਹਾਂ ਚੋਂ ਤੁਹਾਡੇ ਖਿਲਾਫ ਫੋਨ ਗਏ?
ਮੈਂ ਕਿਹਾ ਤਿਹਾੜ ਜੇਲ੍ਹ ਚੋਂ ਮੈਂ ਮੇਰੇ ਕੋਲ ਐਵੀਡੈਂਸ ਆ,
ਹਾਂ। ਹੂੰ।
ਆਪ ਵੀਡੀਓ ਕਾਲ ਕਰਦਾ, ਵੀਡੀਓ ਕਾਲ ਕਰਦਾ ਰਿਹਾ, ਉਹ ਦੂਸਰੀ ਕਾਲ ਨਹੀਂ ਕਰਦਾ ਰਿਹਾ। ਉਹ ਵੇਖ ਲੈ ਮੇਰੀ ਸ਼ਕਲ, ਉਡਾ ਦਊਂ।
ਤੁਹਾਨੂੰ?
ਨਹੀਂ ਨਹੀਂ, ਉਹਨਾਂ ਨੂੰ ਕਹਿੰਦਾ ਕਿ ਜੇ ਉਹਨੂੰ ਰੰਧਾਵੇ ਨੂੰ ਵੋਟਾਂ ਪਾਈਆਂ।
ਅੱਛਾ ਜੀ। ਅੱਛਾ।
ਉਹਦੇ ਪਿੰਡ ਚੋਂ ਮੈਂ ਜਿੱਤਦਾ ਹੁੰਦਾ ਸੀ ਹਰ ਇਲੈਕਸ਼ਨ, ਪਹਿਲੀ ਵਾਰ ਹੋਇਆ ਚਾਰ ਸੌ ਵੋਟ ਤੇ ਹਾਰਿਆ।
ਹੂੰ। ਹੂੰ। ਪਰ ਉਹ ਜਿਵੇਂ ਉਹ ਤੁਹਾਡਾ ਕਈ ਵਾਰ ਮਜੀਠੀਆ ਜ਼ਿਕਰ ਕਰਦੇ ਹੁੰਦੇ ਨੇ, ਤੁਹਾਡੀਆਂ ਫੋਟੋਆਂ ਫੋਟੋਆਂ ਵੀ ਲੈ ਕੇ ਆਉਂਦੇ ਨੇ, ਕਹਿੰਦੇ ਵੀ ਉਹ ਪੁਸ਼ਤ ਪਨਾਹੀ ਵੀ ਰੰਧਾਵਾ ਸਾਹਿਬ ਦੀ ਰਹੀ ਹੈ ਉੱਥੇ।
ਨਹੀਂ ਤਾਂ ਮਜੀਠੇ ਨੂੰ ਪੁੱਛੋ ਛਡਾਇਆ ਕਿ ਨਹੀਂ ਸੀ। ਮੇਰੀ ਮੇਰੀ ਫੋਟੋ ਤੇ ਆਈ ਕਦੀ ਦੀ ਭਗਵਾਨਪੁਰ ਨੇ ਜੱਗੂ ਨੂੰ?
ਹਾਂ। ਕਈ ਵਾਰ ਪੀਸੀਆਂ ਚੋਂ ਜ਼ਿਕਰ ਜ਼ੁਕਰ ਕੀਤਾ।
ਨਹੀਂ, ਮੈਂ ਤੇ ਮੈਂ ਆਪਣੀ ਗਵਰਨਮੈਂਟ 'ਚ ਕਿਹਾ ਕਿ ਇਹਦੀ ਜਿਹੜੀ ਘਰ ਦੀ ਮਰੀ ਉਹਦੀ ਕਰੋ।
ਹਾਂ।
ਮੇਰੀ ਗਵਰਨਮੈਂਟ 'ਚ ਮੇਰੀ ਗਵਰਨਮੈਂਟ ਨੇ ਨਹੀਂ ਸੁਣੀ।
ਅੱਛਾ।
ਮੇਰੀ ਗਵਰਨਮੈਂਟ 'ਚ ਮੇਰੀ ਗਵਰਨਮੈਂਟ ਨੇ ਨਹੀਂ ਸੁਣੀ।
ਹੂੰ।
ਕਦੀ ਇਹਨੇ ਵਾਈਫ ਇਹਦੀ ਸੰਸਕਾਰ ਕੀਤਾ ਤੇ ਇਹਦੀ ਇਨਕੁਆਇਰੀ ਕਰੋ ਤੇ ਇਹਦੇ ਤੇ ਐਫ ਆਈ ਆਰ ਕਰੋ।
ਹੂੰ।
ਧੱਕਾ ਤੁੱਕਾ ਲਾ ਕੇ ਪਤਾ ਨਹੀਂ ਐਫ ਆਈ ਆਰ ਹੋਈ ਕਿ ਨਹੀਂ ਹੋਈ, ਪਰ ਅਰੈਸਟ ਕੋਈ ਨਹੀਂ ਹੋਈ।